ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਤੁਹਾਡੀ ਤਿਆਰੀ ਵੀ ਵਧੀਆ ਚੱਲ ਰਹੀ ਹੋਊਗੀ। ਅੱਜ ਦੀ ਕਲਾਸ ਦੇ ਵਿੱਚ ਆਪਾਂ ਆਧੁਨਿਕ ਸਿੱਖਿਆ ਦਾ ਪਰ ਪ੍ਰਸਾਰ ਦੇ ਬਾਰੇ ਵਿੱਚ ਪੜਾਂਗੇ ਜੀ। ਜੋ ਵੀ ਸਿੱਖਿਆ ਦੇ ਨਾਲ ਸੰਬੰਧਿਤ ਅੰਗਰੇਜ਼ਾਂ ਦੇ ਸਮੇਂ ਜੋ ਵੀ ਸੁਧਾਰ ਹੋਏ ਸੀ, ਉਸ ਸਮੇਂ ਜੋ ਵੀ ਨਵੇਂ ਕਾਲਜ ਖੋਲ੍ਹੇ ਗਏ ਸੀ, ਨਵੇਂ ਇੰਜੀਨੀਅਰਿੰਗ ਕਾਲਜ ਖੋਲ੍ਹੇ ਗਏ ਸੀ ਜਾਂ ਫਿਰ ਕੋਈ ਵੀ ਨਵਾਂ ਐਕਟ ਆਇਆ ਸੀਗਾ, ਤਾਂ ਉਹ ਸਾਰੇ ਆਪਾਂ ਅੱਜ ਦੀ ਕਲਾਸ ਦੇ ਵਿੱਚ ਪੜਾਂਗੇ। ਤਾਂ ਆਪਾਂ ਕੱਲ੍ਹ ਦਾ ਆਧੁਨਿਕ ਭਾਰਤ ਦਾ ਇਤਿਹਾਸ ਸ਼ੁਰੂ ਕੀਤਾ ਹੋਇਆ ਤੇ ਰੋਜ਼ ਆਪਾਂ ਮਤਲਬ ਪੱਚੀ mcqs ਕਰਿਆ ਕਰਾਂਗੇ, ਤਾਂ ਹੌਲੀ ਹੌਲੀ ਜਿਹੜਾ ਆਪਣਾ ਸਾ ਪੂਰਾ ਆਧੁਨਿਕ ਭਾਰਤ ਹੈ ਜੀ ਕਵਰ ਹੋ ਜੇ, ਕਿਉਂਕਿ ਇੱਕ ਵੀਡੀਓ ਦੇ ਵਿੱਚ ਇਹ ਕਵਰ ਹੋਣਾ ਬਹੁਤ ਹੀ ਜ਼ਿਆਦਾ ਮੁਸ਼ਕਿਲ ਆ। ਤਾਂ ਹੌਲੀ ਹੌਲੀ ਥੋੜ੍ਹੇ ਥੋੜ੍ਹੇ mcqs ਕਰਕੇ ਹੀ ਸਾਰਾ ਆਪਾਂ ਕਵਰ ਕਰਾਂਗੇ। ਤਾਂ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਕਲਾਸ। ਤਾਂ ਪਹਿਲਾ ਕੁਐਸਚਨ ਹੈ ਜੀ, ਸਤਾਰਾਂ ਸੌ ਇਕਾਨਵੇਂ ਈਸਵੀ ਦੇ ਵਿੱਚ ਬ੍ਰਿਟਿਸ਼ ਰੈਜ਼ੀਡੈਂਟ ਡੰਕਨ ਨੇ ਸੰਸਕ੍ਰਿਤਿਕ ਸਿੱਖਿਆ ਕਾਲਜ ਕਿੱਥੇ ਖੋਲ੍ਹਿਆ ਸੀਗਾ? ਤਾਂ ਡੰਕਨ ਨੇ ਸੰਸਕ੍ਰਿਤਿਕ ਕਾਲਜ ਕਿੱਥੇ ਖੋਲ੍ਹਿਆ ਸੀਗਾ? ਤਾਂ ਡੰਕਨ ਨੇ ਜਿਹੜਾ ਸੰਸਕ੍ਰਿਤਿਕ ਕਾਲਜ ਖੋਲ੍ਹਿਆ ਸੀ ਜੀ, ਇਹ ਬਨਾਰਸ ਦੇ ਵਿੱਚ ਖੋਲ੍ਹਿਆ ਸੀਗਾ। ਨੈਕਸਟ ਕੁਐਸਚਨ ਹੈ ਜੀ, ਅਠਾਰਾਂ ਸੌ ਤੇਰਾਂ ਦਾ ਚਾਰਟਰ ਐਕਟ ਕਿਸ ਭਾਰਤੀ ਗਵਰਨਰ ਜਨਰਲ ਦੇ ਸਮੇਂ ਪਾਸ ਹੋਇਆ ਸੀਗਾ? ਤਾਂ ਇਹ ਜਿਹੜਾ ਅਠਾਰਾਂ ਸੌ ਤੇਰਾਂ ਦਾ ਚਾਰਟਰ ਐਕਟ ਆ, ਤਾਂ ਇਹ ਜਿਹੜਾ ਐਕਟ ਹੈ ਜੀ, ਇਹ ਲਾਰਡ ਮਿੰਟੋ ਦੇ ਸਮੇਂ ਪਾਸ ਹੋਇਆ ਸੀਗਾ। ਤੇਰਾਂ ਅਠਾਰਾਂ ਸੌ ਤੇਰਾਂ ਈਸਵੀ ਦਾ ਜਿਹੜਾ ਚਾਰਟਰ ਐਕਟ ਆ, ਇਹ ਲਾਰਡ ਮਿੰਟੋ ਦੇ ਸਮੇਂ ਪਾਸ ਹੋਇਆ ਸੀਗਾ। ਨੈਕਸਟ ਕੁਐਸਚਨ ਹੈ ਜੀ, ਕਿਸ ਐਕਟ ਦੇ ਤਹਿਤ ਭਾਰਤ ਵਾਸੀਆਂ ਨੂੰ ਸਾਹਿਤ ਤੇ ਵਿਗਿਆਨ ਦੀ ਸਿੱਖਿਆ ਦੇਣ ਲਈ ਹਰ ਸਾਲ ਘੱਟੋ ਘੱਟ ਇੱਕ ਲੱਖ ਰੁਪਈਆ ਦੇਣ ਦੀ ਵਿਵਸਥਾ ਕੀਤੀ ਗਈ ਸੀ? ਤਾਂ ਇਹ ਜਿਹੜੀ ਵਿਵਸਥਾ ਕੀਤੀ ਗਈ ਸੀ ਜੀ ਹਰ ਸਾਲ ਇੱਕ ਲੱਖ ਰੁਪਈਆ ਦੇਣ ਦੀ, ਇਹ ਕੀਤੀ ਗਈ ਸੀਗੀ ਅਠਾਰਾਂ ਸੌ ਤੇਰਾਂ ਈਸਵੀ ਦੇ ਚਾਰਟਰ ਐਕਟ ਦੇ ਰਾਹੀਂ। ਨੈਕਸਟ ਕੁਐਸਚਨ ਹੈ ਜੀ, ਕਲਕੱਤਾ ਵਿੱਚ ਹਿੰਦੂ ਕਾਲਜ ਦੀ ਸਥਾਪਨਾ ਕਦੋਂ ਹੋਈ ਸੀ? ਤਾਂ ਕਲਕੱਤਾ ਦੇ ਵਿੱਚ ਜਿਹੜਾ ਹਿੰਦੂ ਕਾਲਜ ਦੀ ਸਥਾਪਨਾ ਕੀਤੀ ਗਈ ਸੀ ਜੀ, ਇਹ ਕੀਤੀ ਗਈ ਸੀ ਅਠਾਰਾਂ ਸੌ ਸਤਾਰਾਂ ਈਸਵੀ ਦੇ ਵਿੱਚ। ਕਲਕੱਤਾ ਦੇ ਵਿੱਚ ਹਿੰਦੂ ਕਾਲਜ ਦੀ ਸਥਾਪਨਾ ਕੀਤੀ ਗਈ ਸੀ। ਬੰਬਈ ਦੇ ਵਿੱਚ ਐਲਫਿੰਸਟਨ ਕਾਲਜ ਦੀ ਸਥਾਪਨਾ ਕਦੋਂ ਕੀਤੀ ਗਈ ਸੀ? ਤਾਂ ਬੰਬਈ ਦੇ ਵਿੱਚ ਐਲਫਿੰਸਟਨ ਕਾਲਜ ਦੀ ਸਥਾਪਨਾ ਕੀਤੀ ਗਈ ਸੀ ਜੀ ਅਠਾਰਾਂ ਸੌ ਚੌਂਤੀ ਈਸਵੀ ਦੇ ਵਿੱਚ। ਬੰਬਈ ਦੇ ਵਿੱਚ ਐਲਫਿੰਸਟਨ ਕਾਲਜ ਦੀ ਸਥਾਪਨਾ ਅਠਾਰਾਂ ਸੌ ਚੌਂਤੀ ਈਸਵੀ ਦੇ ਵਿੱਚ ਕੀਤੀ ਗਈ ਸੀ। ਨੈਕਸਟ ਕੁਐਸਚਨ ਹੈ ਜੀ, ਓਰੀਐਂਟਲਿਸ ਓਰੀਐਂਟਲਿਸਟ ਕਿਸ ਨੂੰ ਕਿਹਾ ਜਾਂਦਾ? ਓਰੀਐਂਟਲਿਸਟ ਕਿਸ ਨੂੰ ਕਿਹਾ ਜਾਂਦਾ ਹੈ ਜੀ? ਓਰੀਐਂਟਲਿਸਟ ਕਿਹਾ ਜਾਂਦਾ ਆ ਜਿਹੜਾ ਜੋ ਵੀ ਹੁਣ ਉਸ ਸਮੇਂ ਪਰਸਨ ਹੁੰਦੇ ਸੀਗੇ, ਦੇਸੀ ਜਾਂ ਸਾਹਿਤਿਕ ਦੀ ਭਾਸ਼ਾ, ਮਤਲਬ ਦੇਸੀ ਭਾਸ਼ਾਵਾਂ ਤੇ ਸਾਹਿਤ ਦੀ ਵਿੱਦਿਆ ਉੱਤੇ ਧਨ ਖਰਚ ਕਰਨਾ ਚਾਹੁੰਦੇ ਸੀਗੇ, ਉਹਨਾਂ ਨੂੰ ਓਰੀਐਂਟਲਿਸਟ ਕਹਿੰਦੇ ਸੀਗੇ। ਠੀਕ ਹੈ ਜੀ, ਜੋ ਦੇਸੀ ਭਾਸ਼ਾਵਾਂ, ਸਾਹਿਤ, ਵਿੱਦਿਆ ਉੱਤੇ ਧਨ ਖਰਚ ਕਰਨਾ ਚਾਹੁੰਦੇ ਸੀਗੇ, ਉਹਨਾਂ ਨੂੰ ਓਰੀਐਂਟਲਿਸਟ ਕਹਿੰਦੇ ਸੀਗੇ। ਨੈਕਸਟ ਹੈ ਜੀ, ਐਗਲਿਸਟਸ ਕੀ ਹੁੰਦੇ ਸੀਗੇ? ਜਿਹੜੇ ਜਿਹੜੇ ਪਰਸਨ ਐਗਲਿਸਟਸ ਕਿਸ ਪ੍ਰਕਾਰ ਦੀ ਸਿੱਖਿਆ ਉੱਤੇ ਧਨ ਖਰਚ ਕਰਨ ਦੇ ਪੱਖ ਵਿੱਚ ਸਨ? ਤਾਂ ਜਿਹੜੇ ਐਗਲਿਸਟਸ ਹੁੰਦੇ ਸੀਗੇ ਜੀ, ਇਹ ਹੁੰਦੇ ਸੀ ਪੱਛਮੀ ਸਿੱਖਿਆ ਤੇ ਸਾਹਿਤ ਦੇ ਉੱਤੇ ਧਨ ਖਰਚ ਕਰਨ ਤੇ, ਮਤਲਬ ਇਹ ਚਾਹੁੰਦੇ ਸੀਗੇ ਕਿ ਪੱਛਮੀ ਸਿੱਖਿਆ ਦਾ ਵਿਸਤਾਰ ਹੋਵੇ ਤੇ ਧਨ ਖਰਚ ਕੀਤਾ ਜਾਵੇ ਪੱਛਮੀ ਸਿੱਖਿਆ ਤੇ। ਨੈਕਸਟ ਹੈ ਜੀ, ਵਿਲੀਅਮ ਬੈਂਟਿੰਗ ਨੇ ਅਠਾਰਾਂ ਸੌ ਪੈਂਤੀ ਈਸਵੀ ਵਿੱਚ ਕਿਸ ਨੂੰ ਸਿੱਖਿਆ ਸੰਬੰਧੀ ਕਮੇਟੀ ਦਾ ਪ੍ਰਧਾਨ ਨਿਯੁਕਤ ਕੀਤਾ ਸੀਗਾ? ਤਾਂ ਵਿਲੀਅਮ ਬੈਂਟਿੰਗ ਨੇ ਅਠਾਰਾਂ ਸੌ ਪੈਂਤੀ ਦੇ ਵਿੱਚ ਸਿੱਖਿਆ ਸੰਬੰਧੀ ਕਮੇਟੀ ਦਾ ਪ੍ਰਧਾਨ ਨਿਯੁਕਤ ਕੀਤਾ ਸੀਗਾ ਜੀ ਮੈਕਾਲੇ ਨੂੰ। ਠੀਕ ਹੈ, ਮੈਕਾਲੇ ਨੂੰ। ਕਲਕੱਤੇ ਵਿੱਚ ਮੈਡੀਕਲ ਕਾਲਜ ਦੀ ਸਥਾਪਨਾ ਕਦੋਂ ਹੋਈ ਸੀਗੀ? ਕਲਕੱਤੇ ਦੇ ਵਿੱਚ ਮੈਡੀਕਲ ਕਾਲਜ ਦੀ ਸਥਾਪਨਾ ਹੋਈ ਸੀ ਜੀ ਅਠਾਰਾਂ ਸੌ ਪੈਂਤੀ ਈਸਵੀ ਦੇ ਵਿੱਚ। ਡਲਹੌਜੀ ਦੇ ਸਮੇਂ ਪਹਿਲਾ ਇੰਜੀਨੀਅਰਿੰਗ ਕਾਲਜ ਕਿੱਥੇ ਬਣਾਇਆ ਗਿਆ ਸੀਗਾ? ਤਾਂ ਡਲਹੌਜੀ ਦੇ ਸਮੇਂ ਪਹਿਲਾ ਇੰਜੀਨੀਅਰਿੰਗ ਕਾਲਜ ਰੁੜਕੀ ਦੇ ਵਿੱਚ ਬਣਾਇਆ ਗਿਆ ਸੀ। ਮਹਿੰਦਰਾ ਕਾਲਜ ਪਟਿਆਲਾ ਕਦੋਂ ਖੋਲ੍ਹਿਆ ਗਿਆ ਸੀਗਾ? ਤਾਂ ਮਹਿੰਦਰਾ ਕਾਲਜ ਪਟਿਆਲਾ ਖੋਲ੍ਹਿਆ ਗਿਆ ਸੀ ਅਠਾਰਾਂ ਸੌ ਬਹੱਤਰ ਈਸਵੀ ਦੇ ਵਿੱਚ। ਮਹਿੰਦਰਾ ਕਾਲਜ ਪਟਿਆਲਾ ਅਠਾਰਾਂ ਸੌ ਬਹੱਤਰ ਈਸਵੀ ਦੇ ਵਿੱਚ ਖੋਲ੍ਹਿਆ ਗਿਆ ਸੀਗਾ। ਨੈਕਸਟ ਕੁਐਸਚਨ ਹੈ ਜੀ, ਹੇਠ ਦਿੱਤਿਆਂ ਵਿੱਚੋਂ ਕਿਸ ਨੂੰ ਭਾਰਤੀ ਸਿੱਖਿਆ ਦਾ ਮੈਗਨਾ ਕਾਰਟਾ ਕਿਹਾ ਜਾਂਦਾ ਹੈ? ਤਾਂ ਭਾਰਤੀ ਸਿੱਖਿਆ ਦਾ ਮੈਗਨਾ ਕਾਰਟਾ ਕਿਹਾ ਜਾਂਦਾ ਜੀ, ਤਾਂ ਬਹੁਤ ਜ਼ਿਆਦਾ ਇੰਪੋਰਟੈਂਟ ਕੁਐਸਚਨ ਹੈ। ਇਹ ਕਿਹਾ ਜਾਂਦਾ ਹੈ ਵੁੱਡ ਡਿਸਪਾ ਵੁੱਡ ਡਿਸਪੈਚ ਅਠਾਰਾਂ ਸੌ ਚੁਰੰਜਾ ਦੇ ਵਿੱਚ ਹੀ ਆਇਆ ਸੀਗਾ। ਮੋਸਟ ਇੰਪੋਰਟੈਂਟ ਕੁਐਸਚਨ ਹੈ ਜੀ, ਇਹ ਬਹੁਤ ਵਾਰ ਪੇਪਰ ਦੇ ਵਿੱਚ ਪੁੱਛਿਆ ਜਾਂਦਾ ਹੈ। ਨੈਕਸਟ ਕੁਐਸਚਨ ਹੈ ਜੀ, ਹੰਟਰ ਸਿੱਖਿਆ ਕਮਿਸ਼ਨ ਅਠਾਰਾਂ ਸੌ ਬਿਆਸੀ ਕਿਸ ਭਾਰਤੀ ਵਾਇਸਰਾਏ ਦੇ ਸਮੇਂ ਬਣਿਆ ਸੀ? ਤਾਂ ਇਹ ਜਿਹੜਾ ਹੰਟਰ ਕਮਿਸ਼ਨ ਸੀਗਾ, ਇਹ ਕਿਹੜੇ ਭਾਰਤੀ ਵਾਇਸਰਾਏ ਦੇ ਸਮੇਂ ਬਣਿਆ ਸੀਗਾ? ਤਾਂ ਇਹ ਬਣਿਆ ਸੀ ਜੀ ਲਾਰਡ ਰਿਪਨ ਦੇ ਸਮੇਂ ਹੰਟਰ ਹੰਟਰ ਸਿੱਖਿਆ ਕਮਿਸ਼ਨ ਬਣਿਆ ਸੀਗਾ ਲਾਰਡ ਰਿਪਨ ਦੇ ਸਮੇਂ। ਨੈਕਸਟ ਕੁਐਸਚਨ ਹੈ ਜੀ, ਸਰ ਸੈਯਦ ਅਹਿਮਦ ਖਾਨ ਦੇ ਯਤਨਾਂ ਸਦਕਾ ਅਲੀਗੜ੍ਹ ਵਿਖੇ ਹਾਈ ਸਕੂਲ ਦੀ ਸਥਾਪਨਾ ਕੀਤੀ ਗਈ ਸੀ। ਤਾਂ ਇਹ ਜਿਹੜੀ ਸਥਾਪਨਾ ਜੀ ਅਠਾਰਾਂ ਸੌ ਪਚੱਤਰ ਈਸਵੀ ਦੇ ਵਿੱਚ ਕੀਤੀ ਗਈ ਸੀ। ਨੈਕਸਟ ਕੁਐਸਚਨ ਹੈ ਜੀ, ਲਾਰਡ ਕਰਜ਼ਨ ਨੇ ਭਾਰਤੀ ਸਿੱਖਿਆ ਪ੍ਰਣਾਲੀ ਦੀਆਂ ਤਰੁੱਟੀਆਂ ਦੂਰ ਕਰਨ ਲਈ ਕਿਸ ਕਮਿਸ਼ਨ ਦੀ ਸਥਾਪਨਾ ਕੀਤੀ ਸੀ? ਤਾਂ ਲਾਰਡ ਰਿਪਨ ਨੇ ਭਾਰਤੀ ਸਿੱਖਿਆ ਦੀਆਂ ਤਰੁੱਟੀਆਂ ਨੂੰ ਦੂਰ ਕਰਨ ਦੇ ਲਈ ਰੈਲੇ ਕਮਿਸ਼ਨ ਦੀ ਨਿਯੁਕਤੀ ਕੀਤੀ ਸੀ। ਇੰਡੀਅਨ ਯੂਨੀਵਰਸਿਟੀ ਐਕਟ ਕਦੋਂ ਪਾਸ ਹੋਇਆ ਸੀਗਾ? ਤਾਂ ਇੰਡੀਅਨ ਯੂਨੀਵਰਸਿਟੀ ਐਕਟ ਹੈ ਜੀ, ਇਹ ਅਠਾਰਾਂ ਸੌ ਤਿੰਨ ਸੌਰੀ ਉੱਨੀ ਸੌ ਚਾਰ ਈਸਵੀ ਦੇ ਵਿੱਚ ਪਾਸ ਹੋਇਆ ਸੀਗਾ। ਤਾਂ ਇੰਡੀਅਨ ਯੂਨੀਵਰਸਿਟੀ ਐਕਟ ਹੈ ਜੀ, ਇਹ ਜਿਹੜਾ ਉੱਨੀ ਸੌ ਚਾਰ ਈਸਵੀ ਦੇ ਵਿੱਚ ਕਰਜ਼ਨ ਦੇ ਸਮੇਂ ਪਾਸ ਹੋਇਆ ਸੀਗਾ। ਨੈਕਸਟ ਕੁਐਸਚਨ ਹੈ ਜੀ, ਉੱਨੀ ਸੌ ਸਤਾਰਾਂ ਵਿੱਚ ਸੈਡਲਰ ਕਮਿਸ਼ਨ ਦੀ ਨਿਯੁਕਤੀ ਕਿਸ ਨੇ ਕੀਤੀ ਸੀ? ਤਾਂ ਉੱਨੀ ਸੌ ਸਤਾਰਾਂ ਦੇ ਵਿੱਚ ਸੈਡਲਰ ਕਮਿਸ਼ਨ ਦੀ ਨਿਯੁਕਤੀ ਕੀਤੀ ਗਈ ਸੀ ਜੀ ਲਾਰਡ ਚੈਮਸਫੋਰਡ ਦੇ ਦੁਆਰਾ। ਨੈਕਸਟ ਕੁਐਸਚਨ ਹੈ ਜੀ, ਕਿਸ ਐਕਟ ਦੇ ਅਧੀਨ ਪ੍ਰਾਂਤਾਂ ਦੇ ਵਿੱਚ ਦੋਹਰੀ ਸ਼ਾਸਨ ਵਿਵਸਥਾ ਦੀ ਵਿਵਸਥਾ ਕੀਤੀ ਗਈ ਸੀ? ਤਾਂ ਇਹਨਾਂ ਦੇ ਵਿੱਚੋਂ ਜਿਹੜਾ ਐਕਟ ਸੀਗਾ ਜੀ ਉੱਨੀ ਸੌ ਉੱਨੀ ਦਾ ਐਕਟ, ਇਹਦੇ ਰਾਹੀਂ ਦੋਹਰੀ ਸ਼ਾਸਨ ਪ੍ਰਣਾਲੀ ਦੀ ਵਿਵਸਥਾ ਕੀਤੀ ਗਈ ਸੀ। ਨੈਕਸਟ ਹੈ ਜੀ, ਮਹਾਤਮਾ ਗਾਂਧੀ ਨੇ ਵਾਰਦਾ ਸਕੀਮ ਆਫ ਐਜੂਕੇਸ਼ਨ ਦੀ ਨਵੀਂ ਯੋਜਨਾ ਕਦੋਂ ਬਣਾਈ ਸੀਗੀ? ਤਾਂ ਮਹਾਤਮਾ ਗਾਂਧੀ ਨੇ ਵਾਰਦਾ ਸਕੀਮ ਆਫ ਐਜੂਕੇਸ਼ਨ ਦੀ ਜਿਹੜੀ ਵਾਰਦਾ ਸਕੀਮ ਦੀ ਜਿਹੜੀ ਮਤਲਬ ਨਵੀਂ ਯੋਜਨਾ ਬਣੀ ਸੀਗੀ, ਇਹ ਬਣੀ ਸੀ ਜੀ ਉੱਨੀ ਸੌ ਛੱਤੀ ਈਸਵੀ ਦੇ ਵਿੱਚ। ਉੱਨੀ ਸੌ ਛੱਤੀ ਈਸਵੀ ਦੇ ਵਿੱਚ ਵਾਰਦਾ ਸਕੀਮ ਆਫ ਐਜੂਕੇਸ਼ਨ ਦੀ ਨਵੀਂ ਯੋਜਨਾ ਬਣਾਈ ਗਈ ਸੀ। ਨੈਕਸਟ ਕੁਐਸਚਨ ਹੈ ਜੀ, ਸਾਰਜੈਂਟ ਸਕੀਮ ਆਫ ਐਜੂਕੇਸ਼ਨ ਕਦੋਂ ਬਣਾਈ ਗਈ ਸੀ? ਸਾਰਜੈਂਟ ਸਕੀਮ ਆਫ ਐਜੂਕੇਸ਼ਨ ਬਣਾਈ ਗਈ ਸੀ ਜੀ ਉੱਨੀ ਸੌ ਤਰਤਾਲੀ ਚੁਤਾਲੀ ਦੇ ਵਿੱਚ। ਨੈਕਸਟ ਹੈ ਜੀ, ਇਲਾਹਾਬਾਦ ਯੂਨੀਵਰਸਿਟੀ ਦੀ ਸਥਾਪਨਾ ਕਦੋਂ ਹੋਈ ਸੀਗੀ? ਇਲਾਹਾਬਾਦ ਯੂਨੀਵਰਸਿਟੀ ਦੀ ਸਥਾਪਨਾ ਹੋਈ ਸੀ ਜੀ ਉੱਨੀ ਸੌ ਇੱਕੀ ਦੇ ਵਿੱਚ ਹੋਈ ਸੀਗੀ। ਇਲਾਹਾਬਾਦ ਯੂਨੀਵਰਸਿਟੀ ਦੀ ਸਥਾਪਨਾ ਉੱਨੀ ਸੌ ਇੱਕੀ ਦੇ ਵਿੱਚ ਹੋਈ ਸੀ। ਨੈਕਸਟ ਕੁਐਸਚਨ ਹੈ ਜੀ, ਦਿੱਲੀ ਯੂਨੀਵਰਸਿਟੀ ਦੀ ਸਥਾਪਨਾ ਕਦੋਂ ਹੋਈ ਸੀਗੀ? ਤਾਂ ਦਿੱਲੀ ਯੂਨੀਵਰਸਿਟੀ ਦੀ ਸਥਾਪਨਾ ਹੋਈ ਸੀਗੀ ਉੱਨੀ ਸੌ ਬਾਈ ਈਸਵੀ ਦੇ ਵਿੱਚ। ਦਿੱਲੀ ਯੂਨੀਵਰਸਿਟੀ ਦੀ ਸਥਾਪਨਾ ਉੱਨੀ ਸੌ ਬਾਈ ਈਸਵੀ ਦੇ ਵਿੱਚ ਹੋਈ ਸੀ। ਭਾਰਤ ਦਾ ਪਹਿਲਾ ਛਾਪਾਖਾਨਾ ਕਿਹਨਾਂ ਨੇ ਸਥਾਪਿਤ ਕੀਤਾ ਸੀਗਾ? ਤਾਂ ਭਾਰਤ ਦੇ ਵਿੱਚ ਜਿਹੜਾ ਛਾਪਾਖਾਨਾ ਸੀ ਨਾ, ਉਹ ਸਭ ਤੋਂ ਪਹਿਲਾਂ ਪੁਰਤਗਾਲੀ ਲੈ ਕੇ ਆਏ ਸੀ। ਨੈਕਸਟ ਕੁਐਸਚਨ ਹੈ ਜੀ, ਵਾਰਨ ਹੇਸਟਿੰਗ ਨੇ ਸਭ ਤੋਂ ਪਹਿਲਾਂ ਜਿਹੜਾ ਮਦਰੱਸਾ ਆ ਉਹ ਕਿੱਥੇ ਖੋਲ੍ਹਿਆ ਸੀਗਾ? ਤਾਂ ਵਾਰਨ ਹੇਸਟਿੰਗਸ ਨੇ ਸਭ ਤੋਂ ਪਹਿਲਾਂ ਮਦਰੱਸਾ ਖੋਲ੍ਹਿਆ ਸੀ ਜੀ ਕਲਕੱਤਾ ਦੇ ਵਿੱਚ। ਇਹ ਸਭ ਤੋਂ ਪਹਿਲਾਂ ਜਿਹੜਾ ਮਦਰੱਸਾ ਖੋਲ੍ਹਿਆ ਸੀਗਾ ਵਾਰਨ ਹੇਸਟਿੰਗਸ ਨੇ। ਸਰ ਵਿਲੀਅਮ ਜੋਨਸ ਦੁਆਰਾ ਬੰਗਾਲ ਏਸ਼ੀਆਟਿਕ ਸੁਸਾਇਟੀ ਦੀ ਸਥਾਪਨਾ ਕਿਸ ਗਵਰਨਰ ਜਨਰਲ ਦੇ ਸਮੇਂ ਹੋਈ ਸੀ? ਤਾਂ ਇਹ ਜਿਹੜੀ ਬੰਗਾਲ ਏਸ਼ੀਆਟਿਕ ਸੁਸਾਇਟੀ ਦੀ ਸਥਾਪਨਾ ਵਿਲੀਅਮ ਜੋਨਸ ਨੇ ਕੀਤੀ ਸੀਗੀ, ਤਾਂ ਇਹ ਕਿਹੜੇ ਗਵਰਨਰ ਜਨਰਲ ਦੇ ਸਮੇਂ ਕੀਤੀ ਗਈ ਸੀ ਜੀ? ਇਹ ਕੀਤੀ ਗਈ ਸੀਗੀ ਵਾਰਨ ਹੇਸਟਿੰਗਸ ਦੇ ਸਮੇਂ। ਤਾਂ ਇਹ ਸੀ ਜੀ ਅੱਜ ਦੇ ਆਪਣੇ ਪੱਚੀ mcqs ਜੋ ਕਿ ਆਪਾਂ ਆਧੁਨਿਕ ਭਾਰਤ ਦੇ ਇਤਿਹਾਸ modern history ਦੇ ਵਿੱਚੋਂ ਕੀਤੇ ਆ ਜੀ। ਤੇ ਨੈਕਸਟ ਪੱਚੀ ਕੁਐਸਚਨ ਆਪਾਂ ਕੱਲ੍ਹ ਨੂੰ ਕਰਾਂਗੇ। ਤਾਂ ਇਹ ਜਿਹੜੀ ਸੀਰੀਜ਼ ਸ਼ੁਰੂ ਕੀਤੀ ਹੈ ਜੀ, ਤਾਂ ਇਹਨੂੰ ਤੁਸੀਂ ਰੋਜ਼ ਇੰਨੇ ਕੁਐਸਚਨ ਵੀ ਕਰਦੇ ਰਹੋਗੇ ਤਾਂ ਤਾਂ ਵੀ ਤੁਹਾਡਾ ਮਤਲਬ ਜਿਹੜੇ ਇੰਪੋਰਟੈਂਟ mcqs ਆ ਕਵਰ ਹੋ ਜਾਣਗੇ। ਬਾਕੀ ਤੁਹਾਨੂੰ ਪਤਾ ਹੀ ਹੈ, N C R T plus Punjab board ਦੀਆਂ ਬੁੱਕਸ ਤਾਂ ਤੁਹਾਨੂੰ ਪੜ੍ਹਨੀਆਂ ਪੈਣੀਆਂ ਹੀ ਆ। ਤਾਂ ਇਸੇ ਤਰ੍ਹਾਂ ਆਪਣੀ ਤਿਆਰੀ ਕਰਨ ਦੇ ਲਈ ਮੇਰੇ ਚੈਨਲ ਨਾਲ ਜੁੜੇ ਰਹਿਣਾ ਜੀ। ਵੀਡੀਓ ਦੇਖਣ ਲਈ ਧੰਨਵਾਦ।